ਵਿੱਕੀ ਦਾ ਦਾਦਾ, ਵਿੱਕੀ ਦਾ ਦਾਦਾ, ਵਿੱਕੀ ਦਾ।
ਲਓ ਜੀ, ਹੁਣ ਬੱਚੇ ਖਾ ਰਹੇ ਨੇ, ਸ਼ਾਮ ਦਾ ਟਾਈਮ ਹੋ ਗਿਆ, ਮੱਕੀ ਦੀ ਰੋਟੀ ਸਰੋਂ ਦਾ ਸਾਗ ਦਹੀਂ ਦੇ ਨਾਲ। ਕਿਸ ਤਰ੍ਹਾਂ ਬਣਿਆ ਪੁੱਤ ਸਾਗ, ਦੱਸੋ ਜਸਨੀਤ ਕੌਰ ਜੀ? ਵਧੀਆ। ਇਹਦਾ ਫੇਵਰੇਟ ਆ।
ਲਾਜਵਾਬ।
ਆ ਬੱਚੇ ਨੂੰ ਸਾਡੇ ਨੂੰ ਸਾਗ ਪਸੰਦ ਨਹੀਂ ਹੈਗਾ।
ਪਤਾ ਨਹੀਂ।
ਕਿਉਂ ਬਈ, ਖਾਂਦਾ ਨੀ ਸਾਗ?
ਨਾ।
ਇਹ ਰੋਟੀ ਨਹੀਂ ਖਾਂਦਾ ਬਸ।
ਇਹ ਕਹਿੰਦਾ ਮੈਂ ਰੋਟੀ ਹੀ ਨਹੀਂ ਖਾਂਦਾ ਹੈਗਾ।
ਅੱਛਾ।
ਮੈਨੂੰ ਭੁੱਖ ਨਹੀਂ।
ਉਹ ਬਣਾ ਦੇ ਫਿਰ ਪਰੌਂਠੇ।
ਹਾਂ, ਆਲੂ ਵਾਲੇ।
ਆ ਦੇਖ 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 ਦੇਖ।
ਵੈਸੇ ਵੀ ਆਲੂ ਪਿਆ ਸਾਗ ਉਹਦਾ ਪਾ।
ਆਲੂ ਕਿੱਥੇ ਪਿਆ ਵੈਸੇ ਵੀ।
ਹਾਂ।
ਮੈਂ ਤੇ ਵੀ ਆਲੂ ਪਿਆ ਕਹਿੰਦਾ।
ਆਲੂ ਤਾਂ ਹੈ ਨਹੀਂ, ਸਾਗ ਨਾਲ ਖਾਣੀ ਹੋਈ।
ਇੱਧਰ ਆਪਾਂ ਨੇ ਜੀ ਅੱਜ ਸਵੇਰੇ ਤਾਂ ਚੁੱਲ੍ਹੇ ਤੇ ਮੂਲੀਆਂ ਦੀਆਂ ਰੋਟੀਆਂ ਬਣਾਈਆਂ ਸੀ,
ਹੈਂ? ਲਾ ਨਹੀਂ।
ਕੀ ਹੋ ਗਿਆ?
ਰੋਟੀ।
ਹੁਣ ਬਣਾਇਆ ਆਪਾਂ ਨੇ ਸਾਗ ਤੇ ਮੱਕੀ ਦੀ ਰੋਟੀ।
ਦੇਨੇ ਪੁੱਤ, ਰੜ ਜਾਣ ਦੇ,
ਚੱਪਲ ਨਹੀਂ ਲਾ।
ਅੱਜ
ਰੜ ਜਾਣ ਦੇ ਪੁੱਤ।
ਦੀਦੀ ਨਹੀਂ ਲੈ।
ਇਹੋ ਜਿਹਾ ਸਵੇਰੇ ਚੁੱਲ੍ਹੇ 'ਚ ਅੱਗ ਮਚਾਈ, ਸਾਰਾ ਦਿਨ ਅਸੀਂ ਨੇ ਅੱਗ ਹੀ ਨਹੀਂ ਬੁਝਣ ਦਿੱਤੀ, ਸੇਕੀ ਗਏ, ਫਿਰ ਸਾਗ ਬਣਾ ਲਿਆ।
ਐ ਤੇਰੇ ਦੁਪਹਿਰੇ ਦਾ ਟਾਈਮ ਹੋ ਗਿਆ, ਸਲਾਹ ਕਰਕੇ ਕਹਿੰਦੇ ਸਾਗ ਵੀ ਬਣਾਏ ਲੈਨੇ ਆ, ਆਲਣਾ ਔਖਾ।
ਹੋਰ ਸੇਕਦੇ ਸੇਕ ਹੋਰ
ਇਹ ਤਾਂ ਤੜਕੇ ਦੇ ਭਾਂਡੇ ਵੀ 11:30 ਵਜੇ ਮਾਂਜੇ ਨੇ, ਅਸੀਂ ਚੁੱਲ੍ਹੇ ਕੋਲ ਬੈਠੇ ਰਹੇ।
ਹੋਰ ਇਹੋ ਜਿਹਾ ਉਹ ਹੋਇਆ।
ਮੈਂ ਨਹੀਂ ਹੋਏ।
ਰੋਟੀ ਵਾਲਾ ਪਤਾ ਜਦ ਪੁੱਛਿਆ ਟਾਈਮ ਕਿੰਨਾ ਕਿ 11:30 ਵੱਜ ਕੇ, ਮੈਂ ਬੱਲੇ ਭਾਂਡੇ ਦਾ ਟਾਈਮ ਹੋ ਗਿਆ, ਮਾਂਜੀਏ ਫਿਰ ਹੁਣ ਤਾਂ ਉੱਠ ਕੇ।
ਹਾਏ, ਆ ਇੱਧਰ ਸਿਰ ਖੁਰਕਣ ਲੱਗ ਰਹੇ ਨੇ ਰੋਟੀ ਦਾ ਵੇਟ ਕਰਦੇ ਹੋਏ।
ਖੁਰ ਪਾਉਂਦੇ ਬਸਰਕਾ।
ਦੇਖੀ ਕਿਤੇ ਜੂਆਂ ਤਾਂ ਨਹੀਂ ਪੈ ਰਹੀਆਂ
ਸਾਰਾ ਦਿਨ
ਨਹੀਂ ਨਹੀਂ,
ਕਿਤੇ ਹੋਰ ਇੱਥੇ ਸਾਗ ਚ ਘੇਰ ਜੇ ਸਾਡੇ ਰੋਟੀ।
ਸਾਡੀ ਆ ਗੁੱਡੀ ਭਾਈ ਬਹੁਤ ਕੰਮ ਕਰਦੀ ਆ, ਇਹ ਫੁੱਲ ਕੰਮ ਕਰਦੀ ਆ ਐਨ ਪੂਰਾ ਭਾਈ, ਰੋਟੀ ਪਾਣੀ ਪਕਾਉਣਾ, ਸਾਗ ਸੂਗ ਕਰਨਾ, ਖੋਆ ਕੱਢਣਾ, ਆ ਚੱਕਦੀ ਆ ਫੱਟੇ ਪੂਰੇ।
ਖਾਣ ਖਾਣ ਨੂੰ ਵਿੱਕੀ ਖਾਂਦਾ,
ਖਾਣ ਦੇ ਫੁੱਲ ਖੱਟੇ ਕੌਣ ਚੱਕਦਾ,
ਹਾਂ ਗੱਡੀ
ਵਿੱਕੀ ਸਿੰਘ
ਖਾਣ ਨੂੰ ਅਸੀਂ ਹੈਗੇ ਆ ਫਿਰ।
ਸਾਰਾ ਪਰਿਵਾਰ
ਨਾ ਜ਼ਿਆਦਾ ਤਾਂ ਖੋਆ ਖੋਆ ਤਾਂ ਵਿੱਕੀ ਸਿੰਘ ਹੀ ਖਾਂਦਾ ਹੈ।
ਕੱਲ ਨੂੰ ਕਿਹਾ ਮੈਂ ਵੀ ਖੋਆ ਕੱਢੋ, ਕਹਿੰਦੇ ਕੱਢ ਲਾਂਗੇ ਜੀ।
ਸਾਰੀ ਸਾਰੀ ਖਾਂਦੇ ਨੇ ਜੀ ਤੋਂ ਜਿੰਨਾ ਕੁ ਖਾਧਾ ਜਾਂਦਾ।
ਵਿੱਕੀ ਸਿੰਘ ਬਾਤ ਵਿੱਕੀ ਸਿੰਘ ਦਾ
ਗੱਲ ਕਰ ਰਹੇ ਵੀ ਥੋੜਾ ਜਿਹਾ ਸਦੇਹੀ ਉੱਠਣ ਕਰਕੇ ਜਾਣ ਪੀਣ ਕਰ ਦਿੰਦੇ ਨੇ।
ਜਾਣ ਕੇ
ਕਾਰਵਾਈ ਥੋੜੀ ਜਿਹੀ ਛੇਤੀ ਪੈ ਜਾਂਦੀ ਆ।
ਜੇ ਨਾ ਮਿਲੇ ਚੀਜ਼ ਫੇਰ ਕਰਦੇ ਨੇ, ਚਲੋ ਜੇ ਪਈ ਹੁੰਦੀ ਆ ਸਾਹਮਣੇ ਫੇਰ ਤਾਂ ਲੋੜ ਨਹੀਂ ਪੈਂਦੀ ਹੈਗੀ। ਜਦੋਂ ਚੀਜ਼ ਖਤਮ ਹੋ ਜਾਂਦੀ ਹੈ ਫਿਰ ਐ ਹੁੰਦਾ ਵੀ ਕਈ ਵਾਰ ਕਿਤੇ ਉਰਾਂ ਪਰਾਂ ਤੋਂ ਲੱਭ ਜੇ, ਹਨਾ।
ਫਿਰ ਤੇ ਉਹ ਦਿੱਤੇ ਟੋਲਦੇ ਫਿਰਦੇ ਨੇ ਫਿਰ।
ਇਨਵੈਸਟੀਗੇਸ਼ਨ ਕਰਨੀ ਪੈਂਦੀ ਆ ਫਿਰ।
ਮੈਂ ਤਾਂ ਇਹਦਾ ਅਸੀਂ ਚੋਰੀ ਦੇ ਸਮਾਨ ਦਾ ਅਸੀਂ ਭਾਲ ਕੇ ਹਟਦੇ ਆ, ਘਰ ਚ ਹੁੰਦਾ ਕੋਈ ਬੈਠਾ ਲੁਕੋਇਆ ਨਾਲ ਕੁਛ ਵੀ ਲੁਕੋਇਆ ਹੋਵੇ।
ਫਿਰ ਇਹ ਬਾਪ ਪੁੱਤ
ਹਮ।
ਅੱਗੇ ਨਿੱਕੇ ਨਿੱਕੇ ਹੁੰਦੇ ਬਿਸਕੁਟ ਲੁਕਵਾਉਂਦੇ ਵੀ ਜੇ ਹੁੰਦੇ ਘਰੇ ਬਿਸਕੁਟ ਜੇ, ਮੈਂ ਉਹਦੀ ਭਾਲ ਜਾਂਦਾ, ਮੈਂ ਤਾਂ ਮੁਸ਼ਕ ਆ ਜਾਂਦੀ ਮੈਨੂੰ ਤਾਂ।
ਹਰੇਕ ਘਰੇ ਐਂ ਹੀ ਹੁੰਦਾ, ਬੱਚਿਆਂ ਤੋਂ ਛੋਟਿਆਂ ਤੋਂ, ਪਰ ਹੁਣ ਤਾਂ ਘੱਟ ਆਦਾ, ਹੁਣ ਆਪਣੇ ਜਵਾਕ ਨਹੀਂ ਖਾਂਦੇ ਹੈਗੇ ਆਪਾਂ ਜਾਂ
ਇਹ ਤਾਂ ਭਾਈ ਵਿੱਕੀ ਦਾ ਭਾਈ ਬਹੁਤ ਗੱਲ ਆ, ਵਿੱਕੀ ਨੇ ਕਿਤੇ ਮਰਜ਼ੀ ਚੀਜ਼ ਧਰ ਦੇ ਕੇ ਆਉਣਾ ਤੀ ਬਾਬਿਆਂ ਨੇ ਤੇ ਡੈਡੀ ਲੈ ਆਓ
ਬਰਫੀ ਲੈ
ਖਾ ਗਿਆ ਇਹ।
ਬਰਫੀ ਵੀ ਲੈ, ਨਾਲੇ ਉਹ ਲੈ ਤੀ ਆਹ ਬਦਾਮ ਨੀ ਹੁੰਦੇ ਸੀ ਭੁੰਨੇ ਜਿਹੇ ਹੋਏ ਬਦਾਮ, ਇੱਕ ਹੋਰ ਕੀ ਹੁੰਦਾ ਪਿਸਤਾ ਕੀ ਕਹਿੰਦੇ ਹੁੰਦੇ ਨੇ, ਗਿਰੀ ਜੀ, ਕਾਜੂ।
ਹਾਂ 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 ਹਾਂ।
ਮੈਂ ਤਾਂ ਮਾਰੇ ਖਾ ਜਾਣਗੇ, ਮੈਂ ਕਿਹਾ ਚੱਲ ਕੋਈ ਹੋਰ ਆ ਜਾਂਦਾ, ਮੈਂ ਬਾਬੇ ਤਾਂ ਆਏ ਨੀ ਕੋਈ, ਚੱਲ ਮੈਂ ਕਈ ਵਾਰੀ ਕੋਈ ਇਹੋ ਜਿਹਾ ਆ ਜਾਂਦਾ ਹੈ। ਮੈਂ ਉੱਥੇ ਰੱਖਤੇ ਪੇਟੀ 'ਚ।
ਮੈਂ ਥੱਲੇ ਧਰਤੇ, ਇੰਨੇ ਆ ਗਏ ਉਹ ਆਨੰਦਪੁਰ ਵਾਲੀ ਜਸਵੀਰ ਦਾ ਪ੍ਰਾਹੁਣਾ ਆਏ ਤੇ ਉਦੋਂ ਪਹਿਲੀ ਵਾਰ ਬਾਹਰੋਂ ਆ ਕੇ। ਜਦ ਡੈਡੀ ਕਹਿੰਦਾ ਠੰਡੇ ਨਾ ਉਹੀ ਧਰ ਦੇ ਉਹਨਾਂ ਨੂੰ। ਜਦ ਦੇਖੇ ਉਹ ਤਾਂ ਤਿੰਨੇ ਪੈਕਟ ਖਾਲੀ।
ਹੂੰ। ਬੜੀ ਕਮਾਲ ਦਿਖਾਈ, ਬੰਦਾ ਥੋੜਾ ਬਹੁਤਾ ਖਾ ਲੈਂਦਾ, ਸਾਰੀ ਜਮੀ ਚੱਕ ਤੇ। ਡਰ ਪੈ ਫਿਰ ਡਰ ਪੈ ਹੈ ਨਹੀਂ ਤੀ ਜਮੀ ਵੀ।
ਤਿੰਨੇ ਪੈਕਟ ਖਾਲੀ ਚੱਕਦੇ। ਮੈਂ ਉਹ ਦੁਪਹਿਰ ਤੇ ਡੈਡੀ ਕਹਿੰਦਾ ਚਲੋ ਆਉਣਗੇ, ਕਹਿੰਦਾ ਮੈਂ ਉਹ ਕਰਾਂ। ਉਹਦੇ ਘਰ ਵਾਲੇ ਫੋਨ ਤੇ ਆਉਂਦੇ, ਫੋਨ ਕਰਿਆ ਨਾ ਸਾਪਰ ਤੋਂ, ਕਹਿੰਦੀ ਵੀ ਜੱਸੀ ਹੋਰੀ ਆ ਰਹੇ ਨੇ,
ਨਾ ਅਸੀਂ ਚੋਰੀ ਹੋਰ ਨਹੀਂ ਕਰ ਰਹੇ, ਅਸੀਂ ਕੱਲੀ ਚੋਰੀ ਕਰ ਸਮਾਨ ਖਾਣ ਵਾਲੇ ਦੀ।
ਹਾਂ ਬਸ ਹੋਰ
ਕੋਈ ਰੁਪਿਆ ਨਹੀਂ ਰਿਹਾ ਘਰੋਂ ਕਦੇ,
ਵੀ ਜਸਵੀਰ ਆਊਗੀ ਨਾ ਸਾਰੀ ਆ ਰਹੇ ਆ।
ਕੋਈ ਦਾਣਾ ਫੱਕਾ।
ਕੋਈ ਉਹ ਸਮਾਨ ਨਹੀਂ ਚੱਕਿਆ, ਕੱਲਾ ਖਾਣ ਵਾਲਾ ਸਮਾਨ ਚੱਕਦੇ ਬਸ।
ਨਾ ਹੋਰ ਨੀ ਕਦੇ ਪੈਸੇ ਚੋਰੀ ਕਰੇ ਉਹਨਾਂ ਨੇ, ਕਦੇ ਦਾਣੇ ਫੱਕੇ ਦੇ ਨਹੀਂ, ਖਾਣੇ ਜੀ ਛੱਡਦਾ ਨਹੀਂ ਹੈਗਾ।
ਖਾਣਾ ਹੀ ਜਮੀ ਖਾਲੀ ਕਰਕੇ।
ਖਾਲੀ ਕਰਕੇ ਪੈਸਾ ਟਕਾ ਨਹੀਂ, ਕਿਤੇ ਮਰਜ਼ੀ ਪਿਆ ਤੇ ਪੈਸਾ ਟਕਾ ਨੀ ਚੱਕਦੇ ਤੇ ਕਦੇ ਨਿਆਣੇ ਹੁੰਦੇ ਆ ਤੇ ਉਹਨੂੰ ਆਦਤ ਨਹੀਂ ਹੈਗੀ।
ਹੂੰ। ਚੱਲ ਖਾਣ ਪੀਣ ਦੀ ਤਾਂ ਕੋਈ ਗੱਲ ਨਹੀਂ।
ਪਰ ਖਾਣੇ ਚੀਜ਼ ਛੱਡਦਾ ਨਹੀਂ ਕਿਤੇ, ਜਾ ਕਿਤੇ ਮਰਜ਼ੀ ਧਰ ਦੇ, ਜੇ ਪਤਾ ਜਲ ਕੋ ਉਹ ਚ ਕੱਢ ਲੈਂਦਾ, ਉਹ ਚ ਕੱਢ ਲੈਂਦਾ ਸੀ ਖਾਣੇ ਚੀਜ਼ ਤਾਂ।
ਇੱਕ ਮੁੜਕਾ ਦੇ ਵੜ ਲਿਆ ਕਰੋ, ਮੋਬਾਈਲ ਦੇ ਵੜ ਲਿਆ ਕਰੋ ਮੁੜਕਾ ਇੱਕ ਮੁੜਕਾ ਮੋਬਾਈਲ ਦੇ ਵੜ ਲਿਆ ਕਰੋ ਬਾਈ, ਹਨਾ।
ਤੇ ਡੈਡੀ ਕਹਿੰਦਾ ਚੱਲ ਅੱਜ ਆਉਣਗੇ ਰਿਸ਼ਤੇਦਾਰ, ਕਹਿੰਦਾ ਕੁਛ ਮੰਗਾਉਣਾ, ਮੈਂ ਪਏ ਨੇ ਉਹੀ ਧਰ ਦਾਂਗੇ, ਕੀ ਕਰਨਾ ਮੰਗਾ ਕੇ। ਜਦ ਦੇਖਿਆ ਤਾਂ ਖਾਲੀ ਪਏ।
ਐ ਨੀ ਪਤਾ ਵੀ ਉਹ ਤਾਂ ਲਿਫਾਫੇ ਪਏ ਨੇ।
ਆ ਮਿਰਚਾਂ ਪਾਦੇ ਕਾਲੀਆਂ ਜਾਂ
ਜਵਾਕਾਂ ਦਾ ਹਾਲ ਦੇਖ ਲਓ, ਜਵਾਕਾਂ ਦਾ ਹਾਲ। ਇੱਕ ਬੁਰਕੀ ਚੱਕ, ਇੱਕ
ਹੂੰ।
ਕੋਈ ਨਾ, ਇਹ ਤਾਂ ਹੁਣ ਪੈਣੀ।
ਮੋਬਾਈਲ, ਹਨਾ।
ਦਹੀਂ ਮਾਂ ਮਿਰਚਾਂ ਪਾਦੇ ਕਾਲੀਆਂ ਨੇ,
ਚੱਲ ਚੱਲ।
ਤਵੀ ਦੀ ਕਾਲਸ ਪਾਦੀ ਮਿਰਚਾਂ
ਹਾਂ,
ਹੁਣ
ਕਾਲੀਆਂ ਪਾ ਦੇ।
ਇਹ ਕੱਲੀ ਕੁੜੀ ਘੱਟ ਦੇਖਦੀ ਆ।
ਜਿਹੜਾ ਚੁੱਲ੍ਹੇ ਕੋਲ ਬੈਠ ਗਿਆ, ਮਿਰਚਾਂ ਤਾਂ ਪੈਣੀ।
ਹਾਂ, ਨਹੀਂ ਮੁੰਡਾ ਸਾਡਾ ਜ਼ਿਆਦਾ ਦੇਖਦਾ ਮੋਬਾਈਲ, ਇਹ ਘੱਟ ਦੇਖਦੀ ਆ,
ਹੂੰ।
ਆ ਲੈ।
ਇਹ ਘੱਟ ਦੇਖਦੀ ਆ, ਇਹ ਜ਼ਿਆਦਾ ਦੇਖਦਾ।
ਇਹ ਅੱਜ ਰੋਟੀ ਨਹੀਂ ਖਾਂਦਾ ਨਾ।
ਇਹ ਅੱਜ ਮੈਂ ਖਾਊਗਾ ਰੋਟੀ ਨਹੀਂ ਖਾਂਦਾ।
ਇਹ ਅੱਜ ਰੋਟੀ ਨਹੀਂ ਖਾਂਦਾ।
ਹਾਂ, ਸਾਹਿਬ ਕਹਿੰਦਾ ਮੈਂ ਤਾਂ ਮੋਬਾਈਲ ਖਾਊਂਗਾ ਜੀ, ਕਹਿੰਦਾ ਰੋਟੀ ਨਹੀਂ ਖਾਂਦਾ ਕਹਿੰਦਾ
ਇਹ ਤਾਂ ਸਾਗ।
ਇਹ ਸਾਗ, ਅੱਜ ਸਾਗ ਇਹ ਪਸੰਦ ਨਹੀਂ, ਆਲੂ ਦੇ ਪਰੌਂਠੇ ਇਹਦੇ ਪਸੰਦ ਨਹੀਂ ਇਹਨੂੰ।
ਮੈਂ। ਸਾਗ ਵਧੀਆ ਬਣਿਆ ਭਾਈ, ਕੀ ਹੋਣੇ ਆ ਹੈ ਜੇ ਤੈਂ
ਹਾਂ
ਬਾਪੂ ਜੀ ਨੂੰ ਫਿਰ ਬਾਪੂ ਜੀ
ਵਧੀਆ ਕਹਤਾ ਬਸ ਠੀਕ ਆ।
ਕਹਿੰਦਾ ਮੇਰਾ
ਨੂੰ ਦੇਖ ਕੇ ਆਈ ਆ ਪਹਿਲਾਂ ਤਾਂ।
ਕੀ ਕਹਿੰਦਾ, ਵਧੀਆ ਕਹਿੰਦਾ।
ਉਹ ਕਹਿੰਦੇ ਭਾਈ ਕਿਵੇਂ ਨੇ ਮਿਰਚਾਂ, ਮਾ ਤੁਸੀਂ ਖਾ ਕੇ ਦੱਸੋ ਪਹਿਲਾਂ।
ਉਦੋਂ ਵਧੀਆ ਉਦੋਂ ਵਧੀਆ।
ਉਹ ਤਾਂ ਜ਼ਿਆਦਾ ਕਹੂਗਾ।
ਜਿਹਦੇ ਪਹਿਲੀ ਵਾਰੀ ਕਰਿਆ, ਪਹਿਲੇ ਡੰਗ ਦਾ ਬਣ ਕੇ ਤੇ ਐਨ ਇੱਕ ਨੰਬਰ ਆ, ਦੂਜੇ ਡੰਗ ਪਤਾ ਨਹੀਂ ਕੀ ਕਰਤਾ ਉਹਨੂੰ, ਹਨਾ।
ਹੂੰ।
ਸਾਨੂੰ ਤਾਂ ਉਹ ਦੁੱਗਣਾ ਸਵਾਦ ਲੱਗਿਆ ਦੂਜੇ ਡੰਗ।
ਦੂਜੇ ਡੰਗ 'ਚ ਨਾ ਮੈਂ ਹਨਾ
ਹਾਂ, ਸੁਣ ਤਾਂ ਇਹ ਦੂਜਾ ਬਾਪੂ ਹੋ ਰਿਹਾ ਹੁਣ, ਇਹਨੂੰ ਦੂਜਾ ਸਵਾਦ
ਸਾਨੂੰ ਤਾਂ
ਨਾ ਪਤਾ ਨਹੀਂ ਹੈਗਾ, ਦੂਜੇ ਡੰਗ 'ਚ ਫਰਕ ਪੈ ਗਿਆ ਉਹਦਾ।
ਲੱਗ ਨਾ।
ਫਿਰ ਤੀਏ ਡੰਗ,
ਤੀਏ ਡੰਗ ਵੀ ਇੱਕੋ ਗੱਲਬਾਤ ਸੀ
ਚੌਥੇ ਡੰਗ।
ਬਸ ਫਿਰ ਤਾਂ ਉਹੀ ਲੈ।
ਨਾ। ਜਿਹੜਾ ਪਹਿਲੇ ਡੰਗ ਬਹੁਤ ਵਧੀਆ ਸਵਾਦ ਸੀ ਉਹ।
ਉਹਦੇ ਪਿਛਲੀ ਵਾਰ ਬਣਾਇਆ ਜਦੋਂ
ਹਾਂ, ਜਿਹੜਾ ਪਿਛਲੀ ਵਾਰ ਸਾਗ
ਉਦੋਂ ਤੁਸੀਂ ਮੈਂ ਵੀ ਗਏ ਹੋਏ ਤੇ।
ਅਸੀਂ ਤਾਂ ਹੈ ਨਹੀਂ ਤੇ ਉਦੋਂ।
ਹਾਂ,
ਮੈਂ ਵੀ ਨਾ, ਸਾਨੂੰ ਤਾਂ ਸਵਾਦ ਲੱਗੇ ਸਾਰਿਆਂ ਨੂੰ, ਜਿੰਨੇ ਜਿਹੜਾ ਤੜਕਦੇ ਤੇ ਕਹਿੰਦੇ ਸਾਗ ਇੰਨਾ ਸਵਾਦ ਆ।
ਹੂੰ।
ਕੋਈ ਨਹੀਂ ਆਪਾਂ ਨੂੰ ਹੁਣ।
ਨਾ ਪਹਿਲੇ ਡੰਗ ਦਾ ਬਣਿਆ ਨਾ ਘੁਲ ਗਿਆ ਸੀ ਉਹ,
ਹੂੰ।
ਫਿਰ ਦੂਜੇ ਡੰਗ ਕਿਉਂ ਮੋਟਾ ਹੋ ਗਿਆ ਸੀ
ਪਤਾ ਨਹੀਂ ਕੀ ਗੱਲ ਕੀ ਹੋ ਗਿਆ ਉਹਨੂੰ।
ਸਗੋਂ ਤੜਕਾ ਲਾ ਲਾ ਕੇ ਸਵਾਦ
ਬਈ ਇਹ ਬਾਪੂ
ਜਾਂ ਤਾਂ ਉਹ 'ਚ ਕੋਈ ਵਾਰੀ
ਬਣਦਾ।
ਮੈਂ ਦੱਸਿਆ ਹੁਣ ਤੁਹਾਨੂੰ, ਹੁਣ ਇਹ ਦੂਜਾ ਬਾਪੂ ਹੁੰਦਾ ਜਾ ਰਿਹਾ।
ਕੋਈ ਮਸਾਲਾ ਮਸੂਲਾ,
ਬਾਪੂ ਇੱਕ ਡੰਗ ਖਾ ਕੇ ਸਾਗ ਦੂਜੇ ਡੰਗ ਦਾ ਭਾਈ ਸਾਗ ਤਾਂ ਖਾਣਾ ਨਹੀਂ ਬਸ ਹੁਣ।
ਹੂੰ।
ਕੋਈ ਪਾਣੀ ਪੂਣੀ ਪੈ ਗਿਆ ਜੀ ਮਾੜਾ ਮੋਟਾ।
ਲੈ ਮੈਂ ਤਾਂ ਡੈਡੀ ਦੀ ਪਲੇਟ ਚੱਕ ਲਿਆ।
ਸਵਾਦ ਮੈਂ ਪੈਰ
ਲੈ
ਖਾ ਲੈ।
ਤੋਂ ਲਾਉਣਾ
ਅੱਛਾ,
ਹਲੇ ਪੈਰ ਤੋਂ ਲੈਂਦਾ ਹਜੇ ਤਾਂ ਗੱਲਾਂ
ਉਹ ਵਧੀਆ ਬਾਈ ਸਾਗ।
ਫਿਰ ਤੁਸੀਂ ਚੱਕ ਲਿਓ ਆਪਦੀ।
ਮੇਰੀ
ਇੱਕ ਕੰਮ ਹੋ ਯਾਰ
ਗੱਲਾਂ ਵਿੱਚ
ਨਾਲ ਮੇਰੀ ਪਲੇਟ
ਨੂਣ ਮਿਰਚ।
ਤੇਰੀ ਪਲੇਟ ਨੂੰ ਵੱਟਦਾ ਹੋਇਆ।
ਹੂੰ।
ਇੱਕ ਸਭ ਖਾਊਂਗਾ।
ਚੱਲ ਫਿਰ ਉਹ ਜਾ ਬਾਈ ਮੱਗਰ, ਤੂੰ ਫੜ ਲਿਆ ਪਲੇਟ ਆਪਦੀ।
ਖਾਲੀ ਜਾਂਦਾ।
ਮਗਰ ਲੰਗੂ ਹੈ, ਲੰਘਿਆ ਹੈ ਜਾਣਾ ਕਿਤੇ ਤਿਆਰ ਜਾਣਾ ਕਰੇ
ਕਿਉਂ
ਤੁਸੀਂ ਚੱਕ ਲਿਓ ਅੰਦਰੋਂ ਪਲੇਟ।
ਮਾਤਾ ਲੈ ਦੀਆਂ।
ਲੰਗੂ ਮਗਰ ਉਹਨਾਂ ਦਾ।
ਡੈਡੀ ਵਾਸਤੇ ਲਿਆਂਦੇ ਹੋਣੇ।
ਉਸੇ ਪਾਸੇ ਲਾਈ ਹੋਈ ਹੋਣੀ ਤਾਈ ਵਧਾਈ ਇਹਦੀ
ਤੂੰ ਸਾਡਾ ਕੱਪ ਤਾਂ ਨਹੀਂ ਚੱਕ ਲਿਆ ਫਰਿੱਜ ਚੋਂ?
ਹਾਂ
ਹੈ।
ਇਹ ਕੱਪ ਚ ਲਿਆ ਪਾ ਕੇ।
ਹਾਂ
ਤੂੰ ਨਾ ਛੱਡੀ ਮਾਂ ਦੇ ਪੁੱਤਾ।
ਜਾ
ਫੇਰ ਤਾਂ ਮੇਰੇ ਉਮੀਦਾਂ ਦੇ ਪਾਣੀ।
ਪਿਆ ਉਹ ਪਾਲਸ ਪਈ ਉਹ ਚ।
ਕੋਈ ਨਾ।
ਹੋਰ
ਜਦੋਂ ਤੈਨੂੰ ਠੰਡੀ ਲੱਸੀ ਮਾਫ ਨਹੀਂ ਹੈਗੀ, ਫਿਰ ਕਿਉਂ ਠੰਡੀ ਪੀਣਾ?
ਹਾਂ, ਬਾਲਟੀ ਚ ਹੁਣ ਕਿਹੜਾ ਖਰਾਬ
ਮੈਂ ਗਰਮ ਪਾਣੀ ਮੈਂ
ਫਿਰ ਬਾਲਟੀ ਚ ਗਰਮ ਪਾ ਲਿਆ ਕਰੋ।
ਹੁੰਦੀ ਹੈ।
ਮੈਨੂੰ ਵਧੀਆ ਲੱਗ ਰਹੀ ਹੈ ਪਾਣੀ।
ਆਹੋ, ਕੱਪ ਵਾਲੀ ਵਧੀਆ।
ਕੱਲ ਨੂੰ ਮੈਂ ਜਾ ਕੇ ਲੁਕੋ ਕੇ ਰੱਖ ਦੂੰ, ਮੈਂ ਝਾੜੇ ਦੂੰ, ਤੂੰ ਫਿਰ ਉਹੀ ਪੀਏ।
ਕੱਲ ਤੋਂ ਅਸੀਂ ਕੱਪ ਦੇ ਵਿੱਚ ਰੱਖ ਦਈਏ ਨਹੀਂ ਹੈਗੇ ਫਿਰ ਤੂੰ।
ਇੱਕ ਘਾਟ ਹੈਗੀ ਮੂਲੀਆਂ ਦੀ।
ਮੂਲੀਆਂ ਅੰਦਰ ਪਈਆਂ ਨੇ।
ਮੂਲੀਆਂ ਪਈਆਂ ਤੇ
ਜੀ ਲੱਭ ਜਾਂਦੇ ਜੀ ਲੈ ਜੀ ਲੋ ਕੇ ਲਿਆ ਹੋਰ ਲੈ
ਹਿੰਮਤ ਨਹੀਂ ਹੈਗੀ ਚੀਰਨ ਵਾਲੀ। ਮੰਮੀ ਲੱਸੀ ਲਈ ਨਾਲੇ।
ਕਹਿੰਦਾ।
ਮੰਮੀ ਤੋਂ ਚਰਿਆ ਲਓ।
ਮਾਤਾ, ਮੂਲੀਆਂ ਜਿਹੜੇ ਮੂਲੀਆਂ ਕਰ ਉਰੇ ਉਹ ਭਾਈ ਟਿੱਕਾ।
ਅਗਲਾ ਵੀ ਇੱਕ
ਇਹਨਾਂ ਨੂੰ ਇੱਕ ਮੂਲੀ ਲਿਆ ਦੋ ਲੰਬੇ ਜੇ ਉਹ ਕਰਕੇ, ਛਿੱਲ ਕੇ ਬਸ ਚਾਰ ਟੋਟੇ ਕਰ ਦੋ ਉਹਦੇ ਵਿੱਚ।
ਮੈਂ ਤਾਂ ਹਜੇ ਉਹ ਹੋਇਆ ਹੁਣੇ ਕਰਿਆ ਸਟਾਰਟ।
ਮਗਰ ਹੋਰ ਵੀ ਆਣੇ ਫੋਟੋ ਪਰੇ ਫੇਸਬੁੱਕ ਤੇ।
ਪਤਾ ਨਹੀਂ ਆਉਂਦੀ ਹੋਣੀ, ਪਰ ਪਤਾ ਨਹੀਂ ਹੁਣ ਟਾਈਮਿੰਗ ਨਹੀਂ ਪਤਾ ਲੱਗਿਆ ਮੈਨੂੰ ਨਾ। ਮੈਨੂੰ ਵੀ 2 ਮਹੀਨੇ ਲੱਗ ਗਏ ਮੱਥਾ ਮਾਰਦੇ ਨੂੰ ਇਹ ਚੀਜ਼ ਦੇਖਣ ਦਾ ਵੀ ਕਿਹੜੇ ਟਾਈਮ ਬੈਸਟ ਆਡੀਅੰਸ ਹੁੰਦੀ ਆ।
ਉਧਰ ਸਾਡੀ ਕੜਾਹੀ ਵੀ ਤਿਆਰ ਪਈ ਆ।
ਭਰ ਕੇ ਨੂੰ ਖੋਆ ਕੱਢਣ ਵਾਸਤੇ
ਉਧਰ ਸਾਡੀ ਕੜਾਹੀ ਵੀ ਤਿਆਰ ਪਈ ਆ, ਚੁੱਲ੍ਹਾ ਤਾਂ ਸਾਡਾ ਹੁਣ ਚੱਲੂ।
10 ਦਿਨ ਹੋ ਗਏ ਖੋਆ ਖਾ ਕੇ।
ਪਹਿਲਾਂ ਬੱਲਬ ਬੰਦ ਕਰਨਾ ਵਧੀਆ ਗੱਲ ਨਹੀਂ ਹੈ, ਬੱਲਬ ਪੰਜ ਲੱਗ ਰਹੇ ਹੁਣ। ਕਿਹੜਾ? ਉਹ ਆ ਗਿਆ ਤੇਰੇ।
ਕੋਈ ਨਾ ਫਰੀ ਹੈ ਬਿਜਲੀ ਚੱਲ ਜਾਣਾ।
ਹਾਂ।
ਹੋਰ
ਹਾਂ, ਜੇ ਬਿਲਾ ਬੋਲ ਵਧੀਆ ਪਤਾ।
ਨਹੀਂ, ਹੁਣ ਆਇਆ ਵੀ ਆਪਾਂ ਕਿਹੜਾ ਕੋਈ ਹੀਟਰ ਬਾਲਦੇ ਆ,
ਪਿਛਲੀ ਵਾਰ ਬੱਲਵਾਂ
ਬਿਜਲੀ ਫਰੀ ਆ ਨਾ।
ਕੱਲੇ ਬਾਲਵਾਂ ਦੀ ਇਹ ਖਰਚਾ।
ਦੀ ਵੀ ਲਾਇਆ।
ਹਾਂ,
ਹੀਟਰ ਹੈ ਅੰਦਰ ਬਾਈ ਚੱਲਦਾ ਨਾ ਹੀਟਰ, ਉਹ ਹੀਟਰ ਚੱਲਦਾ ਹੈ।
ਅੰਦਰਲੇ ਦਾ ਤਾਂ ਪਤਾ ਨਹੀਂ ਅਜੇ ਤਾਂ, ਉਹ ਤਾਂ ਸੀਕਰੇਟ ਆ, ਸੀਕਰੇਟ।
ਪਤਾ ਨਹੀਂ ਏਸੀ ਕਹੋ ਵੀ ਏਸੀ ਵਾਲਾ।
ਸਾਰੀ ਰਾਤ ਚੱਲਦਾ ਉਹ। ਬਾਪੂ ਨੂੰ ਏਸੀ ਲਾ ਦੇ ਭਾਈ।
ਤੁਸੀਂ ਵੀ ਨਾਲੇ ਪੈਂਦੇ ਆ ਬਾਈ।
ਹਾਂ।
ਮੈਂ ਤਾਂ ਬੰਦ ਕਰ ਲੜਾਈ ਪਈ ਰਹਿੰਦੀ, ਮੈਂ ਤਾਂ ਬੰਦ ਕਰ ਦਿੰਦਾ, ਪੁੱਛ ਲੈ ਇਹਨੂੰ।
ਇਹ ਤਾਂ
ਲੜਾਈ ਪੈਂਦੀ ਮੇਰੇ ਨਾਲ ਤਾਂ ਮੈਂ ਤਾਂ ਬੰਦ ਕਰ ਦੂੰਗੀ। ਕਹਿੰਦਾ ਬੰਦ ਕਰ ਦਿੰਦੀ ਆ, ਕਿਉਂ ਬੰਦ ਕਰਦੀ ਆ? ਬੰਦ ਨਾ ਕਰਿਆ ਕਰ, ਲਾ ਕੇ ਰੱਖਾਂਗੇ।
ਫਿਰ ਉਹ ਜੁੰਟਾ ਚੈੱਕ ਕਰ ਲਾਂਦੇ ਮਿਸਟਰ,
ਪਰ ਆਉਣੀ ਇੱਧਰ ਨੂੰ
ਉੱਥੇ ਬੱਚਾ ਯਾਰ ਗੱਲ ਹੈ ਬੱਚਾ।
ਆਊਗਾ ਸਾਰਾ ਕੁਝ, ਸਾਰਾ ਫਿਰ ਇੱਥੋਂ ਵੀ।
ਉਹ ਚੈੱਕ ਕਰ ਲਾਂਦੇ। ਲੋ ਜੀ, ਹੁਣ ਆਪਾਂ ਬਾਪੂ ਜੀ ਨੂੰ ਪੁੱਛਦੇ ਆ ਸਾਗ ਕਿਵੇਂ ਲੱਗਿਆ। ਉਹ ਡਰਦੇ ਨੇ ਮਿਰਚਾਂ ਤੋਂ ਥੋੜਾ ਜਿਹਾ। ਬਾਪੂ ਜੀ, ਸਾਗ 'ਚ
ਹਾਂ ਭਾਈ।
ਨਮਕ ਮਿਰਚ ਕਿਵੇਂ ਸੀ?
ਠੀਕ ਹੈ ਭਾਈ।
ਅੱਛਾ
ਹੂੰ।
ਮਿਰਚਾਂ ਤਾਂ ਨਹੀਂ ਜ਼ਿਆਦੇ?
ਮਾਂ, ਹਾਂ।
ਮਾਂ, ਮਿਰਚਾਂ ਤਾਂ ਨਹੀਂ ਜ਼ਿਆਦੇ?
ਹੂੰ।
ਗੁੜ ਲੈਣਾ? ਗੁੜ, ਗੁੜ, ਗੁੜ ਤਾਂ ਹੀ ਲੈਣਾ।
ਹੂੰ। ਲਿਆ ਦੇ ਥੋੜਾ ਜਿਹਾ।
ਗੁੜ ਤਾਂ ਸਾਡਾ ਉਹਦਾ ਕਹਿੰਦਾ ਗੁੜ ਦੀ ਨਹੀਂ ਮਿਲਿਆ। ਗੁੜ ਮਿੱਠਾ ਦਾ ਸਾਨੂੰ ਮਿੱਠਾ ਦਾ ਜਿੰਨਾ ਮਰਜ਼ੀ ਮਿਲ ਜੇ।
ਹੂੰ।
ਲਿਆਵਾਂ ਗੁੜ?
ਗੁੜ ਦੇ ਬਾਪੂ ਜੀ ਵੀ ਸ਼ੌਕੀਨ ਨੇ, ਤੁਸੀਂ ਵੀ। ਗਾਹਾਂ ਸਹਿਬ ਨਹੀਂ ਗਿਆ ਨਾ, ਸਹਿਬ ਨਹੀਂ ਖਾਂਦਾ ਹੈਗਾ ਸ਼ੱਕਰ ਗੁੜ।
ਹਾਂ ਸਾਹਿਬ, ਹਾਂ ਸਾਹਿਬ ਘੱਟ ਖਾਂਦਾ
ਜਸਨੀਜ ਗਈ ਆ, ਜਸਨੀਜ ਉਹ ਖੀਰ ਪੂੜੇ ਸੇਵੀਆਂ।
ਹੈ। ਜਸਨੀਤ ਖਾਵੇ ਮਿੱਠਾ, ਹਾਂ ਉਹ ਖਾ ਲਾਂਗੇ। ਨਹੀਂ ਖੈਰ ਮਿੱਠਾ ਖਾਣਾ ਰੋਟੀ ਨਾਲ ਤਾਂ ਲਾਜ਼ਮੀ ਖਾਣਾ ਚਾਹੀਦਾ ਥੋੜਾ ਜਿਹਾ, ਇਹਦੇ ਵਾਸਤੇ ਵੀ ਮਿੱਠਾ ਹੈ ਨਾ।
ਹਾਂ ਜੀ, ਰੋਟੀ ਹਾਜ਼ਮ ਗੁੜ ਤਾਂ ਹਾਂ।
ਰੋਟੀ ਨਾਲ ਤਾਂ ਡਾਕਟਰ ਵੀ ਦੱਸਦੇ ਨੇ ਵੀ ਮਿੱਠਾ ਲਾਜ਼ਮੀ ਖਾਣਾ ਚਾਹੀਦਾ ਰੋਟੀ ਥੋੜਾ ਜਿਹਾ ਗੁੜ ਬਾਅਦ ਚ।
ਹਾਂ ਹਾਂ ਜੀ, ਹਾਂ
ਲਿਆਓ, ਖਾ ਲੈਂਦੇ ਆ। ਲਿਆ, ਚੱਕ ਲਿਆ, ਹੱਥ ਧੋਵਾਂ, ਲਿਆ ਪਾਣੀ, ਪਾਣੀ ਲਿਆਉਣਾ,
ਆ ਗਿਆ।
ਹਾਂ।
ਲਿਆਉਣਾ ਮੈਂ।
ਮੈਂ ਲਿਆ ਦਨੀ।
ਕੋਈ ਨਾ, ਮੈਂ
ਮਿਰਚ ਤਾਂ ਨਹੀਂ ਲੱਗੀ ਬਾਪੂ ਜੀ?
ਮੈਨੂੰ ਤਾਂ ਖੈਰ ਭਾਈ ਮੈਂ ਥੋੜੇ ਜਿਹੇ ਵੱਧੇ ਨੇ।
ਅੱਛਾ।
ਵੀ ਛੋਟੇ ਬਾਤ ਹੈ।
ਹਾਂ, ਉਹ ਤਾਂ ਆਪਾਂ ਘੱਟੇ ਪਾਉਂਦੇ ਆ ਤੁਹਾਡੇ ਕਰਕੇ, ਫਿਰ ਜਵਾਕ ਵੀ ਨਹੀਂ ਖਾਂਦੇ ਨਾ।
ਨਾ ਨਾ ਬਈ, ਮੈਂ ਤਾਂ ਕਹਿੰਦਾ ਵੀ ਮੈਂ ਤਾਂ ਬੁਰਕੀਆਂ ਦੋ ਲਾਉਣੀਆਂ ਨੇ।
ਹਾਂ।
ਇਹਦੇ ਚਟਨੀ ਵਾਂਗੂ ਖਾਣਾ।
ਹਾਂ।
ਮੇਰੇ ਪਿੱਛੇ ਵੀ ਤੁਸੀਂ ਆਪਦਾ ਨਾ ਖਰਾਬ ਕਰੋ।
ਹਾਂ, ਚੱਲ ਫਿਰ ਐ ਜਵਾਕ ਵੀ ਘੱਟ ਖਾ ਕੇ ਰਾਜੀ ਨੇ ਬਾਪੂ ਜੀ, ਖਾਂਦੇ ਨਹੀਂ ਹੈਗੇ ਇੰਨਾ।
ਆਹੋ,
ਹੂੰ।
ਮੈਂ ਤੁਹਾਡੀ ਦਾ ਦਾਲ ਭਾਜੀ ਮੈਂ ਖਰਾਬ ਕਰਕੇ ਰਾਜੀ ਨਹੀਂ ਪਈ।
ਹਾਂਜੀ, ਸੋਨੂੰ ਗੁੜ ਲਿਆ ਕੇ ਦਿੰਨੇ ਆ ਬਾਪੂ ਜੀ, ਖੜ ਜੋ। ਫਿਰ ਭਾਈ ਵੀਡੀਓ 'ਚ ਨਾ ਸਾਨੂੰ ਕਈ ਵਾਰ ਕਹਿ ਦਿੰਦੇ ਨੇ ਬਾਪੂ ਜੀ ਨੇ ਫਲਾਣੀ ਚੀਜ਼ ਮੰਗੀ ਨਹੀਂ ਤੀ, ਤੁਸੀਂ ਨੇ ਦਿੱਤੀ ਨਹੀਂ ਹੈਗੀ।
ਹਾਂ ਬਈ, ਹਾਂ ਹਾਂ
ਹੂੰ।
ਅਸੀਂ ਉਹ ਆਫ ਕੈਮਰਾ ਦੇ ਦਿੰਦੇ ਹੁੰਦੇ ਆ ਚੀਜ਼।
ਹਾਂ ਹਾਂ।
ਮੈਂ ਲਿਆਉਣੀ ਆ।
ਕੀ ਕਹਿੰਦਾ?
ਹਾਂ।
ਗੁੜ।
ਉਹ ਤਾਂ ਮੈਂ ਰੋਟੀ ਖਾ ਲਈ ਥੋੜਾ ਜਿਹਾ ਦੇ, ਥੋੜਾ ਜਿਹਾ ਦੇ।
ਕੋਈ ਨਾ, ਥੋੜਾ ਮੂੰਹ ਮਿੱਠਾ ਕਰ ਲੇਗਾ, ਦੇਖ ਮੂੰਹ ਮਿੱਠਾ ਕਰ ਲੇਗਾ।
ਹਾਂ।
ਬਹੁਤਾ ਹੋ ਦੇਵਾਂ।
ਹੂੰ।
ਲਓ ਜੀ, ਤੁਸੀਂ ਨੇ ਖਾਣਾ ਗੁੜ ਖਾ ਲਓ, ਮੱਕੀ ਦੀਆਂ ਰੋਟੀਆਂ ਖਾ ਲਓ, ਸਰੋਂ ਦਾ ਸਾਗ ਖਾ ਲਓ।
ਹੂੰ।
ਮੱਖਣ ਵੀ ਜ਼ਰੂਰੀ ਹੈ ਫਿਰ, ਮੱਖਣ ਬਿਨਾਂ ਸਰੋਂ ਦਾ ਸਾਗ ਨਹੀਂ ਬਣਦਾ।
ਹਾਂ।
ਜੇ ਮੱਖਣ ਨਹੀਂ ਹੈਗਾ ਫਿਰ ਸਾਗ ਵੀ ਨਹੀਂ ਹੈਗਾ ਫਿਰ।
ਹਾਂ।
ਜਿਵੇਂ ਕਹਿੰਦੇ ਨੇ ਹੀਲੇ ਨਾਲ ਵਸੀਲਾ ਹੋਵੇ ਤਾਂ ਮੱਖਣ ਨਾਲ ਸਾਗ ਵਧੀਆ ਬਣ ਜਾਂਦਾ, ਹੋਰ ਕੋਈ ਗੱਲ ਨਹੀਂ।
ਸਰੋਂ ਦਾ ਸਾਗ, ਮੱਕੀ ਦੀ ਰੋਟੀ।
ਹਾਂਜੀ ਹਾਂ, ਮੱਕੀ ਦੀ ਰੋਟੀ। ਹਾਂ, ਪਹਿਲੇ ਇਹ ਸਦਾਬਹਾਰ ਚੀਜ਼ ਹੈ ਜਿਹੜੇ ਸਾਗ ਹੋਇਆ ਸਰੋਂ ਦਾ, ਮੱਕੀ ਦੀ ਰੋਟੀ ਸਦਾਬਹਾਰ ਚੀਜ਼ ਹੈ ਇਹ।
ਹਾਂ ਜੀ।
ਕੋਈ ਇਹਨੂੰ ਕਹਿ ਨਹੀਂ ਸਕਦਾ ਵੀ ਇਹ ਭੋਜਨ ਖਰਾਬ ਵਧੀਆ ਨਹੀਂ ਹੈਗਾ।
ਹਾਂ, ਇੱਕ ਚੁੱਲ੍ਹੇ ਤੇ ਬਣੀ ਹੋਈ।
ਇੱਕ ਚੁੱਲ੍ਹੇ ਤੇ ਬਣੀ ਹੋਵੇ ਬਸ, ਉਹਦੇ ਵਰਗੀ ਤਾਂ ਫਿਰ ਰੀਸ ਹੀ ਨਹੀਂ ਹੈਗੀ।
ਹੂੰ। ਗੈਸ ਔਰ ਚੁੱਲ੍ਹੇ ਦਾ ਬਹੁਤ ਫਰਕ ਹੈ।
ਹਾਂ, ਔਰ ਦੂਜੀ ਸਬਜ਼ੀ ਇਹ ਹੱਥ ਨੂੰ ਦੂਏ ਦਿਨ ਇਹਨੂੰ ਚਾਹੇ ਤੁਸੀਂ 4 ਦਿਨ ਰੱਖ ਲਓ, ਹਫ਼ਤਾ ਰੱਖ ਲਓ ਚਾਹੇ ਫਰਿੱਜ 'ਚ, ਇਹ ਤੜਕਾ ਲਾ ਕੇ ਤੜਕਾ ਲਾਈ ਚਲੋ,
ਹਾਂ, ਤੜਕਾ ਲਾ ਕੇ ਬਸ ਉਹੀ ਤਾਜ਼ਾ। ਹਾਂ, ਵਧੀਆ ਬਣਦਾ।
ਬਸ ਖਾਈ ਚਲੋ, ਨਾਲੇ ਸਸਤੀ ਬਣਦੀ ਆ
ਹੂੰ। ਹੋਰ ਘਰ ਦੀ ਖੁਰਾਕ ਆ ਹੋਰ।
ਕਿ ਨਹੀਂ? ਹਾਂ, ਮੈਂ ਕਹਿੰਦਾ ਕੁੱਲ ਸਬਜ਼ੀ ਨੂੰ ਸਬਜ਼ੀ ਸਸਤੀ ਬਣਦੀ ਸਾਗ ਦੀ,
ਹਾਂ।
ਹਰੇਕ ਸਬਜ਼ੀ ਨੂੰ
ਹੂੰ। ਹੂੰ।
ਇਕੱਲਾ ਨੂਣ ਮਿਰਚ ਪੈਂਦਾ ਬਸ, ਉਹ ਤੇ ਪੈਸੇ ਲੱਗਦੇ ਨੇ।
ਹੋਰ ਹਾਂ।
ਉਹ
ਪਾਲਕ, ਮੇਥੇ, ਗਾਜਰਾਂ ਗੁਜਰਾਂ।
ਹਾਂ।
ਹਰਪ੍ਰੀਤ ਉਹਨਾਂ ਨੂੰ ਹੋ ਜਾ ਮਾੜਾ।
ਹਾਂਜੀ। ਹਾਂਜੀ।
ਆਪਣੇ ਪੱਥਰ ਦਾ ਦੇਖਿਆ ਕੂੰਡਾ ਉਹ ਹੈਗਾ?
ਹਾਂਜੀ। ਹਾਂ ਹਾਂ ਹਾਂ, ਚਟਨੀ ਕੁੱਟਣ ਵਾਲਾ।
ਹਾਂ।
ਹਾਂ ਹੈਗਾ, ਭਾਰੀ ਆ ਬਹੁਤ।
ਹਾਂ, ਇਹ ਬਾਹਰੋਂ ਚੀਨ ਚੋਂ ਆਇਆ ਹੋਇਆ ਹੈ ਇਹ ਭਾਈ।
ਅੱਛਾ। ਮੈਂ ਤਾਂ ਚੱਕਿਆ ਮਸਾਂ ਜਾਂਦਾ, ਹੱਥ ਨੂੰ ਗੇੜਾ ਆ ਜਾਂਦਾ ਕੁੱਟ।
ਹਾਂ, ਮੈਨੂੰ ਆਪੂ ਦੇਖ ਲੈ, ਲਾਲ ਮਿਰਚਾਂ ਦਾ ਡੱਕ ਕੇ ਕੁੱਟ, ਉਹਨੂੰ ਕੁੱਟ ਕੇ ਕਹਿੰਦਾ ਸਵਾਰ ਕੇ ਫੇਰ ਉਹ ਸਾਗ 'ਚ ਪਾਉਂਦਾ।
ਅੱਛਾ ਜੀ। ਲੈ।
ਵੇਖ ਲੈ ਕਿੰਨੀਆਂ ਮਿਰਚਾਂ।
ਇੰਨੀਆਂ।
ਮੇਰੀ ਭੂਆ ਦਾ ਮੁੰਡਾ ਤਾਂ ਆਉਂਦਾ ਹੁੰਦਾ ਇੱਥੇ ਛੇਰੋਂ ਤੋਂ।
ਅੱਛਾ ਜੀ।
ਬੜਿਆ ਮਾਮੇ, ਤੂੰ ਆਹ ਕੀ ਕਰਦਾ ਤੂੰ?
ਹਾਂ।
ਇੰਨੀਆਂ ਇੰਨੀਆਂ ਮਿਰਚਾਂ, ਤੂੰ ਡੰਗਰ ਹੈ ਬੜਿਆ ਤੂੰ।
ਹਾਂ।
ਉਹ ਆਈਂ ਮਾਰ ਮਾਰ ਕਰਿਆ ਕਰੇ।
ਹਾਂ। ਹਾਂ, ਤੁਸੀਂ ਜਮੀ ਨੀ ਮਿਰਚ ਖਾਂਦੇ ਹੈਗੇ।
ਹੈਂ।
ਫਿਰ ਕਹਾ ਉਹਨਾਂ ਦਾ ਮੁੰਡਾ ਜਮੀ ਮਿਰਚ ਖਾਣੋਂ ਹਟ ਗਿਆ, ਤੁਸੀਂ ਜਮੀ ਮਿਰਚ ਖਾਣੋਂ ਹਟ ਗਏ।
ਬਈ ਮਿਰਚ ਤਾਂ ਹੁਣ ਹਰੇਕ ਬੰਦੇ ਨੇ ਝੱਲਦੀ ਨਹੀਂ ਹੈਗੀ।
ਹਾਂ।
ਹਾਂ।
ਗਾਹਾਂ ਤੁਹਾਡਾ ਪੜੋਤਾ ਮਿੱਠਾ ਖਾਣੋਂ ਹਟ ਗਿਆ, ਤੁਸੀਂ ਮਿੱਠਾ ਖਾਂਦੇ ਤੇ।
ਹੈ ਬਈ।
ਮਾਂ ਸਾਹਿਬ ਗਾਹਾਂ ਮਿੱਠਾ ਖਾਣੋਂ ਹਟ ਗਿਆ, ਤੁਸੀਂ ਮਿੱਠਾ ਖਾਂਦੇ ਤੇ।
ਇਹ ਬਾਬਾ ਇਹ ਤਾਂ ਫਿਰ ਪਈ ਹੁਣ ਕਹਾ ਪੀੜ੍ਹੀ ਬਦਲੀ ਜਾਂਦੀ ਹੁੰਦੀ ਹੈ ਨਾ।
ਹੋਰ।
ਬਈ ਪੀੜ੍ਹੀ ਬਦਲੀ ਜਾਂਦੀ ਹੁੰਦੀ ਹੈ।
ਹੋਰ ਪਹਿਲਾਂ ਤਾਂ ਖਾ ਲੈਂਦੇ ਤੇ ਮਿਰਚ।
ਹਾਂ ਹਾਂ, ਉਹ ਸਾਗ ਖਾਂਦਾ ਰਹੇਗਾ।
ਉਹ ਸਾਗ ਵੀ ਨਹੀਂ ਖਾਂਦਾ।
ਹਾਂ।
ਨਾ ਸਾਗ ਖਾਵੇ, ਨਾ ਗੁੜ, ਨਾ ਸ਼ੱਕਰ, ਨਾ ਚੂਰੀ।
ਅੱਛਾ, ਹਾਂ।
ਪਹਿਲਾਂ ਮਿੱਠਾ ਹੀ ਉਹ ਖਾ ਲੈਂਦੇ ਬਈ।
ਹਾਂ ਜੀ।
ਮਿੱਠਾ ਪਹਿਲਾਂ ਬਾਪੂ ਨੂੰ ਪੁੱਛ ਘਲਾੜੀਆਂ ਘਲੂੜੀਆਂ ਦੇ ਪਾਈਆ ਪਾਈਆ ਗੁੜ ਤਾਂ ਘੱਟੋ ਘੱਟ ਹਰੇਕ ਹੁੰਦਾ।
ਹਾਂ, ਕੜਾਹ ਕੜੂ ਵਾਧੂ ਖਾਂਦੇ ਤੇ ਲੋਕ ਪ੍ਰਸ਼ਾਦ।
ਕੜਾਹ ਕੜੂ ਔਰ ਲੱਡੂ।
ਇਹ ਕਹਾ ਕਣਕ ਵੱਢਣ ਵੇਲੇ ਬਈ ਆਈ ਫਾੜੇ ਨੇ ਨਾ ਗੁੜ ਖਾਂਦੇ ਤੇ।
ਹੂੰ। ਲੈ।
ਆਈ ਫਾੜ ਹੋਰ।
ਹਾਂ, ਹੁਣ ਤਾਂ ਖਾਂਦੀ ਨਹੀਂ ਹੈਗਾ ਕੋਈ।
ਇੰਨੇ ਇੰਨਾ ਗੁੜ।
ਹੁਣ ਤਾਂ ਬਹੁਤ ਘੱਟ ਖਾਂਦੇ ਨੇ।
ਕਣਕ ਵੱਢਣ ਵਿੱਚ ਲਾ ਸੇਰ ਸੇਰ ਗੁੜ ਲੈ ਜਾਂਦੇ ਖੇਤਾਂ, ਹੱਥ
ਉਹ ਤਾਂ
ਹਾਂ।
ਨੂੰ ਖਾ ਜਾਂਦੇ ਸਾਰਾ ਉਹ।
ਹਾਂ, ਸ਼ੱਕਰ ਘਿਓ।
ਸ਼ੱਕਰ ਘਿਓ।
ਹਾਂ, ਹਾੜੀ ਵੇਲੇ ਕਹਿੰਦੇ ਡੇਲੀ ਖਾਂਦੇ ਤੇ।
ਹਾਂ, ਡੇਲੀ ਐਡੀ ਕੌਲੀ ਹੁੰਦੀ ਹੈ, ਲੋ ਕੌਲੇ ਚ ਪਾਉਂਦੇ ਐਂ ਤੀ ਘਿਓ ਵੀ ਐਂ ਫਿਰਦਾ ਹੁੰਦਾ ਸੀ ਤਿਰਦਾ ਉੱਪਰ ਫਿਰ।
ਹਾਂ। ਹੂੰ, ਸਾਰੇ ਖਾਂਦੇ ਤੇ।
ਆ ਹੁਣ ਆਉਂ ਥੋੜੀ ਮੜੇ ਕਰਕੇ ਸੁੱਕਾ ਗਿੱਲਾ ਜਿਹਾ ਵੀ ਖਾ ਲਾ।
ਹਾਂ, ਪਹਿਲਾਂ ਜ਼ਿਆਦਾ ਉਹ ਕਰਦੇ ਤੇ, ਹੁਣ ਤਾਂ ਪਹਿਲੀ ਕਹਿਣ ਲੱਗ ਤੇਰਾ ਬੀਪੀ ਵੱਧਦਾ।
ਹਾਂ,
ਬਈ ਜਦੋਂ ਹਰਪ੍ਰੀਤ ਘਰਾੜੀ ਤੇ ਅੱਜ ਜਦੋਂ ਆਪਾਂ ਜੋ ਬਾਈਣੀਆਂ ਚ ਉਹ ਗੁੜ ਪੱਕ ਜਾਂਦਾ ਹੈ, ਚੱਕ ਚ ਪਾਉਂਦੇ ਆ।
ਹਾਂ। ਹਾਂਜੀ। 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 ਹਾਂ।
ਉਹ ਜਦੋਂ ਦੋ ਡੋਲੇ ਫਿਰ ਅੱਡਾ ਉਹ ਤੋਲਾ ਹੁੰਦਾ।
ਅੱਛਾ ਜੀ।
ਉਹ ਤੋਲੇ 'ਚ ਪਾ ਲੈਂਦੇ, ਉਹਦੇ 'ਚ ਦਾਖਾਂ, ਖੋਪਾ, ਲੌਂਗ, ਇਲਾਚੀ, ਇਹੋ ਜਿਹਾ ਸਮਾਨ ਸਾਰਾ ਪਾ ਕੇ ਕਰਾ ਵਿੱਚ ਫਿਰ ਉਹ ਪਾ ਦਿੰਦੇ।
ਅੱਛਾ ਜੀ। ਅੱਛਾ ਜੀ।
ਵਿੱਚ ਉਹਦੇ ਦੇਸੀ ਕਿੱਲੋ 2 ਕਿੱਲੋ ਘਿਓ ਵੀ ਪਾ ਦਿੰਦੇ।
ਹਾਂ।
ਫਿਰ ਤੂੰ ਉਹਨੂੰ ਸੀਰਾ ਕਹਿੰਦੇ ਨੇ, ਸੀਰਾ।
ਖੋਆ
ਤੇ ਸੀਰਾ ਬਣ ਗਿਆ।
ਅੱਛਾ ਜੀ। ਹਾਂ।
ਐਸਾ ਵਧੀਆ ਫਿਰ ਤੂੰ ਅਸਲੇ ਘਿਓ ਦੇ ਘੁੱਟਾਇਆ ਕਰਨਾ।
ਹਾਂ।
ਉਹਦਾ ਖੋਆ ਹੀ ਬਣ ਜਾਂਦਾ ਸੀ ਫਿਰ।
ਹੈਂ।
ਹਾਂ।
ਮੈਂ ਖੋਆ ਬਣ ਜਾਂਦਾ ਸੀ, ਖੋਆ ਤਾਂ।
ਇੰਨੀਆਂ ਚੀਜ਼ਾਂ ਹੁਣ ਕੋਈ ਖਾਂਦਾ ਹੀ ਨਹੀਂ ਹੈਗਾ ਕੋਈ, ਨਾ ਨਾ ਕੋਈ ਬਣਾਵੇ।
ਹੂੰ। ਹਾਂ। ਹਾਂ।
ਉਹ ਘਰਾੜੀ ਨਹੀਂ ਜਾਂਦੀ ਆਪੇ ਬਣਾਵਾਂ।
ਹੁਣ ਤਾਂ ਹਾਜ਼ਮੇ ਨਹੀਂ ਹੁੰਦਾ ਕਿਸੇ ਦੇ।
ਹੈ ਬਈ।
ਹੁਣ ਤਾਂ ਹਾਜ਼ਮੇ ਨਹੀਂ ਹੁੰਦਾ।
ਹੁਣ ਤਾਂ ਇੱਥੇ
ਹੁਣ ਤਾਂ ਅਗਲਾ ਕਹਿੰਦਾ ਮੈਂ ਤਾਂ ਐ ਖਾ ਲਿਆ, ਔਖਾ ਹੋ ਰਿਹਾ।
ਘਰਾੜ
ਹੁਣ ਹਾਜ਼ਮ ਨਹੀਂ ਹੁੰਦਾ।
ਤੁਹਾਡੇ ਤਾਂ ਚੱਲਦੇ ਹੁੰਦੇ ਘਰਾੜ ਭਾਈ।
ਨਾ ਬਾਪੂ ਜੀ।
ਇੱਥੇ ਸ਼ਾਹਪੁਰ ਨਹੀਂ ਚੱਲਦੇ ਦੇਖਾ?
ਹਾਂ ਹਾਂ, ਸ਼ਾਹਪੁਰ ਹੈਗਾ ਇੱਕ।
ਅੱਡੇ 'ਚ,
ਇੱਕ
ਹਮ,
ਅੱਡੇ 'ਚ ਚੱਲਦਾ ਹੁੰਦਾ।
ਇੱਧਰ ਇੱਧਰ ਕਹਿਣਾ ਕਹੂੰਗਾ।
ਹਾਂ ਜੀ, ਸ਼ਾਹਪੁਰ ਹੈਗਾ।
ਹਾਂ, ਇੱਕ ਇੱਧਰ ਆਪਣਾ।
ਆ ਦੇਖੋ ਜੀ ਸਾਡਾ ਬਿੱਲਾ, ਇੱਧਰ ਰੱਖੋ।
ਡੈਡੀ ਰੱਖੀ ਦਾ ਹੈਗੀ ਸੀ।
ਉਹ ਦੁਬਾਰੇ ਰੱਖ ਦੇ ਹਨਾ।
ਇਹ ਸੇਵਾ ਕਰਦਾ ਹੁਣ।
ਲਿਆ ਦੇ ਚਾਰ ਪੰਜ ਲਿਆ ਦੇ ਜਗ੍ਹਾ, ਠੀਕ ਆ। ਦਸ ਭੋਰ ਲੈ ਦੇ ਬਸ, ਚਾਰ ਪੰਜ ਖਾ ਲਏ ਕਹਿੰਦੇ।
ਹਾਂ। ਹਾਂ।
ਦਰਿਆ ਜੀ ਦਵਾਈ ਦਾ ਫੋਨ ਕਰ ਮਗਾ ਅੱਖ ਰੱਖਿਆ ਨਹੀਂ ਹੈਗਾ ਤੂੰ
ਖਾਦੀ।
ਮੈਂ ਕਿਹਾ ਸਵੇਰੇ ਖਾਣਾ
ਹਫਤਾ ਲੱਗੇ ਹੋਰ।
ਲਾ ਕੇ ਜ਼ੋਰ ਕਹਿੰਦਾ।
ਕਿ ਸਵੇਰੇ ਜਾਣਾ ਰੱਖ ਲਈ ਕਿਤੇ, ਉਹਦੇ ਵਾਲਾ ਕੰਮ ਕਰਦੇ ਸਾਡੇ ਨਾਲ ਕਹਦੇ।
ਖਾਦੀ ਨਹੀਂ ਹੈ।
ਮੈਂ ਤਾਂ ਕਦੋਂ ਘਰ ਵਾਲਾ ਪਾ ਕੇ ਲੈ ਜੂਗਾ ਫਿਰ।
ਘਰ ਵਾਲਾ ਤਾਂ ਲਿਆਵੇਂਗਾ ਫੇਰ ਵੀ ਉਹ ਧੱਕੇ ਹੋਊਗਾ।
ਤੁਸੀਂ ਨੇ ਰੋਟੀ ਖਾਧੀ ਨਹੀਂ ਹੈਗੀ?
ਕਰਨਾ ਇੱਕ ਮਿੰਟ
ਕਿੱਥੇ ਦਾ ਵਿੱਕੀ ਉਹਦਾ ਘਰ ਵਾਲਾ ਵੀ ਪਾ ਕੇ ਲਿਆਉਣਾ ਆਪਾਂ।
ਅੱਛਾ। ਹੈਂ?
ਹੁਣ ਬਸ ਹੁਣ।
ਪਿਛਲੀ ਵਾਰ ਦੁੱਧ ਨੂੰ ਕਿਹਾ ਸੀ, ਚੱਕ
ਹੂੰ
ਮੈਂ ਥੱਪੜ ਮਾਰੂ।
ਕੇ ਡੈਰੀ 'ਚ ਠੋਕਿਆ, ਫਿਰ ਉਹਨਾਂ ਦਾ ਜਿਹੜਾ ਘਰੇ ਦੁੱਧ ਪਿਆ ਸੀ ਉਹੀ ਚੱਕ ਲਿਆਏ ਫਿਰ।
ਹੂੰ। ਉਹ ਮੈਂ ਵੀ ਉਹ ਦੁੱਧ ਸਾਂਭਣਾ ਸੱਚ, ਮੈਂ ਤਾਂ ਭੁੱਲ ਗਈ, ਤੌਲੇ 'ਚ ਵੀ ਪਾਉਣਾ, ਨਾਲੇ ਜਾਗ ਲਾਉਣਾ।
ਉਧਰੋਂ ਸਨੈਪਚੈਟ ਤੇ ਉਹ ਹੋ ਗਿਆ ਸੀ।
ਮੇਰਾ ਕੰਮ ਵੀ ਪਿਆ ਹਜੇ ਭਾਂਡੇ, ਹਾਂ
ਮੈਂ ਪਾਇਆ ਵਿੱਕੀ ਨੂੰ ਫੜਾ।
ਕਦੇ ਆਉਣਾ।
ਪਾ ਕੇ ਆਉਣੀ ਆ ਮੈਂ।
ਤੇ ਕਰਦੇ।
ਮਾਤਾ ਕਿਵੇਂ ਆ ਸਾਗ?
ਸਾਗ ਸਵਾਦ ਆ ਬਈ, ਵਧੀਆ ਸਾਗ ਬਹੁਤ ਵਧੀਆ।
ਹੂੰ ਹੂੰ।
ਜੇ ਜੋਤ ਨੂੰ ਸਾਗ ਨਾ ਵਧੀਆ ਲੱਗਿਆ ਤਾਂ ਦਾਦੀ ਤੇ ਇਲਜ਼ਾਮ ਲਾਇਓ ਪਰ।
ਚਲੋ ਵਧੀਆ, ਬਾਪੂ ਜੀ ਵੀ ਕਹਿੰਦੇ ਨਾ ਵਧੀਆ, ਬਾਪੂ ਜੀ ਵੀ ਕਹਿੰਦੇ ਠੀਕ ਆ
ਰਾਜ ਨੂੰ ਪਾਉਂਦਾ
ਦਾਦੀ ਨਹੀਂ ਕਰਦੇ ਸਾਡੇ ਕੋਲ ਦੇ ਲਾ।
ਨਮਕ ਮਿਰਚ। ਹਾਂ
ਤੁਸੀਂ ਉਹਦਾ ਕਹਿ ਰਹੇ ਸੀ ਹੈਲਾ।
ਭਾਈ ਸਾਗ ਤਾਂ ਵਧੀਆ ਬਣਨਾ ਹੀ ਆ, ਸਾਰਾ ਦਿਨ ਲੱਗ ਗਿਆ ਮੰਜੇ ਤੇ, ਢੂਹੀ ਨੀ ਸਿੱਧੀ ਹੋਈ।
ਵਧੀਆ।
ਹੁਣ ਦੇਖੀ ਤਾਂ ਹੀ ਫਿਰ ਵਿੱਕੀ
ਹਾਂ।
ਹੂੰ।
ਮੈਨੂੰ ਗਾਲਾਂ ਦਿੰਦਾ। ਸਾਰਾ ਦਿਨ ਅੱਜ ਬੈਠੇ ਲੱਗ ਗਿਆ, ਢੂਹੀ ਐ ਆਉਂਦੀ ਪਈ ਆ ਜਮੀ।
ਹੋਰ।
ਹੋਰ ਆਈ
ਹੁਣ ਬੈੱਡ ਨਾਲ ਨਹੀਂ ਲੱਗਣੀ ਹੈਗੀ।
ਉਹ ਹੋ ਜਾਂਦੀ ਆ ਸਾਰਾ ਦਿਨ ਫਿਰਤ ਚ ਕੁਛ ਉਹ ਹੋ ਗਿਆ।
ਬਈ ਇਹ ਤੋੜ ਕੇ ਲਿਆ ਸਾਗ ਅੱਜ ਮੈਂ ਨਾ ਕਹੂੰ ਵੀ ਮੈਨੂੰ ਜਿੰਦਾ ਮਾਤਾ ਨੇ ਕੁਛ ਕਰਿਆ ਨਹੀਂ।
ਪਹਿਲਾਂ ਕੁਛ ਆਪਾਂ ਊਂ ਬੈਠੇ ਰਹੇ ਉਦੋਂ ਵੀ ਇੰਨਾ ਟਾਈਮ, ਫਿਰ ਸਾਗ ਵੇਲੇ।
ਹੋਰ।
ਹੂੰ। ਚਲੋ। ਹੂੰ ਹੂੰ। ਚਲੋ ਇਹ ਆਪਾਂ ਦੁੱਧ ਸਾਂਭੀਏ, ਇਹ ਦੁੱਧ ਗਰਮ ਕਰਨਾ, ਦਹੀਂ ਜਮਾਉਣੀ ਆ, ਜਮਾ ਰੱਖਿਆ ਸੱਚ ਦਹੀਂ, ਦੂਜਾ ਚਾਹ ਚੂ ਨੂੰ ਰੱਖਣਾ ਹਜੇ।
ਹਾਂਜੀ, ਹੁਣ ਵਾਰੀ ਹੈ ਜੀ ਕਮੈਂਟਾਂ ਦੀ, ਜਿਹੜੇ ਆਪਾਂ ਨੂੰ ਵੀਡੀਓ ਦੇ ਵਿੱਚ ਕਮੈਂਟ ਆਏ ਹੋਏ ਨੇ। ਤੇ ਪਹਿਲਾ ਨਾਮ ਹੈਗਾ ਜੀ ਅਮਰਜੀਤ ਕੌਰ ਬਹਾਦਰ ਧਾਲੀਵਾਲ, ਕਿਰਨਪਾਲ ਕੌਰ, ਮੇਜਰ ਸਿੰਘ, ਜਸਵਿੰਦਰ ਸਿੰਘ ਗਿੱਲ ਕੋਕਰੀ ਕਲਾਂ ਤੋਂ ਜੀ, ਸਬਨੂਰ ਸਰੋਹ, ਹਰਪ੍ਰੀਤ ਕੌਰ, ਨਵਨੀਤ ਕੌਰ ਕਲੇਰ, ਸਰਬਜੀਤ ਕੌਰ, ਮੁਹੰਮਦ ਅਫਜ਼ਲ ਤੇ ਅੰਮ੍ਰਿਤ ਵਿਰਕ, ਮੁਹੰਮਦ ਤਾਰਿਕ ਕਾਲੋ ਜੱਟ ਪਾਕਿਸਤਾਨ ਤੋਂ, ਪਰਮੀਤ ਸਿੰਘ, ਰਵੀ ਸਿੰਘ, ਜਸਕਰਨ ਢੀਂਡਸਾ, ਅਮਿਤ ਅਛਰਾ, ਸੋਨੀ ਉੱਪਲ, ਮਨਜੀਤ ਕੱਬਰ ਵੱਛਾ ਫਿਰੋਜ਼ਪੁਰ ਤੋਂ, ਸਰਬਜੀਤ ਧਾਲੀਵਾਲ, ਪਰਮਜੀਤ ਸਿੰਘ। ਇਹ ਕਹਿੰਦੇ ਵੀ ਮਾਂਜਾ ਕੀ ਹੁੰਦਾ ਜੀ? ਮਾਂਜਾ ਜੀ ਸਾਡੇ ਵਿਆਹ ਤੋਂ ਜਦੋਂ ਚਾਹੇ ਕੁੜੀ ਆ ਚਾਹੇ ਮੁੰਡਾ, ਜਦੋਂ ਵਿਆਹ ਹੁੰਦਾ ਹਨਾ, ਵੀ ਵਿਆਹ 'ਚ ਮਹੀਨਾ, ਸਵਾ ਮਹੀਨਾ, ਡੇਢ ਮਹੀਨਾ ਰਹਿ ਜਾਂਦਾ ਹੁੰਦਾ, ਫਿਰ ਉਹਨੂੰ ਵੀ ਜਿਹੜੇ ਨਾਨਕੇ ਹੁੰਦੇ ਨੇ, ਭੂਆ, ਭੈਣਾਂ, ਮਾਸੀਆਂ ਹਨਾ, ਜਿਹੜੇ ਆਪਣੇ ਨੇੜੇ ਦੇ ਰਿਸ਼ਤੇਦਾਰ ਹੁੰਦੇ ਨੇ, ਉਹ ਉਹਨੂੰ ਖੋਆ, ਪੰਜੀਰੀ, ਘਿਓ, ਮੁਰੱਬਾ, ਵੀ ਜਿਹੜੀ ਵੀ ਚੀਜ਼ ਜਵਾਕ ਨੇ ਖਾਣੀ ਹੁੰਦੀ ਹੈ ਵਿਆਹ ਵਾਲੇ ਨੇ, ਉਹਨੂੰ ਉਹ ਦੇ ਆਉਂਦੇ ਹੁੰਦੇ ਨੇ, ਜਿਵੇਂ ਕਾਜੂ ਬਦਾਮ, ਸੁੱਕਾ ਸਮਾਨ ਵੀ ਹੋ ਜਾਂਦਾ। ਤੇ ਉਹ ਮੈਨੂੰ ਲੱਗਦਾ ਐਂ ਦੇ ਦਿੰਦੇ ਹੋਣੇ ਵੀ ਚੱਲ ਜਵਾਕ ਵਿਆਹ ਤੋਂ ਪਹਿਲਾਂ ਖਾ ਲੂਗਾ, ਵਧੀਆ ਸਿਹਤ ਸੂਤ ਬਣ ਜੂਗੀ ਉਹਦੀ ਹਨਾ, ਤਾਂ ਦੇ ਕੇ ਆਉਂਦੇ ਨੇ ਆਪਦੀ ਖੁਸ਼ੀ ਨਾਲ ਜਿੰਨਾ ਕੁ ਵੀ ਹੁੰਦਾ। ਸਾਡੇ ਤਾਂ ਇਹਨੂੰ ਮਾਂਜਾ ਕਹਿੰਦੇ ਨੇ ਜੀ, ਬਾਕੀ ਹੋਰ ਪਤਾ ਨਹੀਂ ਵੀ ਕੀ ਕਹਿੰਦੇ ਨੇ ਹੋਰ ਜਗ੍ਹਾਵਾਂ 'ਤੇ।
ਤੇ ਅਗਲਾ ਨਾਮ ਹੈਗਾ ਬਲਦੇਵ ਸਿੰਘ ਸਲੇਮਪੁਰ ਗੂਲਾ ਤੋਂ, ਬਬਲੀ ਹੰਗਾ, ਸਤਪਾਲ ਸ਼ਰਮਾ ਲਹਿਰਾ ਗਾਗਾ ਜ਼ਿਲ੍ਹਾ ਸੰਗਰੂਰ ਤੋਂ, ਆਸ਼ੂਪ੍ਰੀਤ, ਬਿੰਦਰ ਸਿੰਘ ਬੱਬੂ, ਜਸਵੀਰ ਤੇ ਜਸਵਿੰਦਰ ਘੁਮਾਣ, ਨੀਲਮ ਸ਼ਰਮਾ, ਕੁਲਵਿੰਦਰ ਕਾਨਗੜ੍ਹ ਤੋਂ, ਰਣਜੋਤ ਸਿੰਘ, ਰਾਜਵੰਤ ਬਰਾੜ, ਕੁਲਵੰਤ ਸਿੰਘ, ਗੁਰਮੀਤ ਕੌਰ, ਦੀਪ ਹਰੀਕਾ, ਧਰਮਿੰਦਰ ਸਿੰਘ, ਸਰਬਜੀਤ ਮਾਨ, ਨਸੀਬ ਕੌਰ ਕੈਨੇਡਾ ਤੋਂ, ਸੋਨੀ ਸਿੱਧੂ ਮਾਨਸਾ ਤੋਂ, ਗਗਨ ਢੀਂਡਸਾ, ਕੁਲਵੰਤ ਸਿੰਘ, ਅਨਮੋਲਪ੍ਰੀਤ, ਕੁਲਵਿੰਦਰ ਸਿੰਘ, ਜਸਵਿੰਦਰ ਸਿੰਘ ਬਾਠ USA ਤੋਂ, ਜਗਰੂਪ ਸਿੰਘ, ਬਲਵੰਤ ਸਿੰਘ USA ਤੋਂ, ਮਿਹਰ ਸਿੰਘ ਮਾਨਸਾ, ਪ੍ਰਤਾਪ ਢਿੱਲੋਂ, ਰੇਣੂ ਹਰਬੰਸ, ਅਵਜੀਤ ਵਿੱਕੀ ਪਾਕਿਸਤਾਨ, ਅਮਨ ਧੀਮਾਨ, ਕਮਲਵੀਰ, ਅਮਰਜੀਤ, ਅਮਰਜੀਤ ਕੌਰ, ਸਤਨਾਮ ਸਿੰਘ ਬਲਦੇਵ ਰਸੀਦਾਂ ਤੋਂ, ਜਸਵਿੰਦਰ ਸਿੰਘ, ਵੀਰਪਾਲ ਬਰਾੜ ਟਰੂਥ, ਸੁਖਵਿੰਦਰ ਸਿੰਘ ਵੇਟ ਲੋਸ ਜਾਖਲ ਤੋਂ, ਰਵਿੰਦਰਜੀਤ ਕੌਰ ਜੱਟ ਬਰਾੜ, ਸਰਪੰਚ ਖੀਮਾ ਖੇੜਾ ਤੋਂ ਜੀ, ਨਵਜੋਤ ਵੱਲ ਕੈਨੇਡਾ ਤੋਂ, ਮੱਲ ਸਿੰਘ ਮਾਨ ਕੈਨੇਡਾ ਤੋਂ, ਸਹਿਜਦ ਅਲੀ ਪਾਕਿਸਤਾਨ ਤੋਂ, ਲਖਵਿੰਦਰ ਸਿੰਘ ਲੱਖ ਭੰਗੂ, ਅਭਿਜੀਤ, ਮਨਜੀਤ, ਰਾਜਵਿੰਦਰ ਕੌਰ ਯੂਕੇ ਤੋਂ, ਬਲਵਿੰਦਰ ਕੌਰ, ਹਰਵਿੰਦਰ ਸਿੰਘ, ਰੁਪਿੰਦਰ ਸਿੰਘ। ਇਹ ਸਾਰੇ ਸੀ ਕਮੈਂਟ ਜਿਹੜੇ ਆਪਾਂ ਨੂੰ ਵੀਡੀਓ ਦੇ ਵਿੱਚ ਆਏ ਹੋਏ ਸੀ ਜੀ। ਸਾਰਿਆਂ ਨੇ ਮੰਗੇ ਦੇ ਸ਼ਗਨ ਦੀਆਂ ਤੇ ਮਤਲਬ ਮੰਗੇ ਦੇ ਵਿਆਹ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਦਿੱਤੀਆਂ ਨੇ। ਸਾਰਿਆਂ ਦਾ ਬਹੁਤ ਸਾਰਾ thank you ਜੀ। ਤੇ ਕਹਿੰਦੇ ਨੇ ਲਾਈਵ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਜੀ, ਜੇ ਲਾਈਵ ਚੱਲਿਆ ਤਾਂ ਆਪਾਂ ਤੁਹਾਨੂੰ ਲਾਈਵ ਜ਼ਰੂਰ ਦਿਖਾਵਾਂਗੇ, ਹਨਾ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿਹੜੇ ਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਉਹ ਪਲੀਜ਼ ਸਬਸਕ੍ਰਾਈਬ ਕਰ ਲਿਓ। ਹੁਣ ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।